ਕਿਸਾਨਾਂ ਦੇ ਚੰਡੀਗੜ੍ਹ ਮੋਰਚੇ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਐਡਵਾਈਜ਼ਰੀ ਕੀਤੀ ਜਾਰੀ। ਕਈ ਸੈਕਟਰਾਂ ਦੇ ਵਿੱਚ ਰੂਟ ਕੀਤੇ ਗਏ ਡਾਇਵਰਟ। ਚੰਡੀਗੜ੍ਹ ਦੇ ਐਂਟਰੀ ਪੁਆਇੰਟਸ ਦੇ ਉੱਤੇ ਭਾਰੀ ਪੁਲਿਸ ਫੋਰਸ ਤੈਨਾਤ। ਕਿਸਾਨ ਲੀਡਰਾਂ ਨੂੰ CM mann ਦੀ ਦੋ ਟੁਕ, ਮੇਰੀ ਨਰਮੀ ਦਾ ਨਾ ਕੱਢੋ ਗਲਤ ਮਤਲਬ, ਮੈਂ ਕਿਸਾਨਾਂ ਦਾ ਮਿੱਤਰ ਪਰ ਇਕੱਠੇ ਨਹੀਂ ਚੱਲ ਸਕਦੇ ਮੋਰਚੇ ਅਤੇ ਮੀਟਿੰਗਾਂ। ਸਰਕਾਰ ਦੀ ਡੈਡਲਾਈਨ ਦੇ ਬਾਵਜੂਦ ਵੀ ਤਹਿਸੀਲਦਾਰਾਂ ਦਾ ਵਿਰੋਧ ਜਾਰੀ। ਦਫ਼ਤਰਾਂ ਦੇ ਵਿੱਚ ਪਰਤੇ ਅਫਸਰ ਪਰ ਨਹੀਂ ਕੀਤੀਆਂ ਰਜਿਸਟਰੀਆਂ। ਬੋਲੇ ਜਦੋਂ ਤੱਕ ਗੱਲਬਾਤ ਨਹੀਂ ਉਦੋਂ ਤੱਕ ਰਜਿਸਟਰੀਆਂ ਨਹੀਂ। cm mann ਦੀ ਸਖਤੀ ਦਾ ਦਿਖਿਆ ਰਲਿਆ ਮਿਲਿਆ ਅਸਰ। ਮੋਗਾ ਤੇ ਮੋਹਾਲੀ ਦੇ ਵਿੱਚ ਡਿਊਟੀ ਤੇ ਪਰਤੇ ਤਹਿਸੀਲਦਾਰ। ਕਈ ਥਾਵਾਂ ਦੇ ਉੱਤੇ ਪ੍ਰਸ਼ਾਸਨ ਨੇ ਕੀਤੇ ਬਦਲਵੇਂ ਪ੍ਰਬੰਧ। ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ। ਹੁਣ ਲੁਧਿਆਣਾ ਦੇ ਤਲਵੰਡੀ ਕਲਾਂ ਦੇ ਵਿੱਚ ਚੱਲਿਆ ਪੀਲਾ ਪੰਜਾ। ਨਸ਼ਾ ਤਸਕਰ ਰਾਣੀ ਤੇ ਛਿੰਦਰਪਾਲ ਦੇ ਘਰ ਦੇ ਉੱਤੇ ਕੀਤੀ ਗਈ ਕਾਰਵਾਈ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜੀ ਹਾਂ, ਜ਼ਿਕਰ ਅੱਜ ਕਰਾਂਗੇ ਅਲਟੀਮੇਟਮ ਦਾ, ਜ਼ਿਕਰ ਅੱਜ ਕਰਾਂਗੇ ਦੋ ਟੋਕ ਸ਼ਬਦਾਂ ਦਾ ਜੋ ਮੁੱਖ ਮੰਤਰੀ ਦੇ ਵੱਲੋਂ ਕਿਹਾ ਜਾ ਰਿਹਾ ਹੈ। ਦੋ ਟੋਕ ਚੇਤਾਵਨੀ ਇੱਕ ਪਾਸੇ ਦਿੱਤੀ ਗਈ ਸੀਐਮ ਦੇ ਵੱਲੋਂ ਜਿਹੜੇ ਰੈਵਨਿਊ ਅਧਿਕਾਰੀ ਨੇ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਨੇ ਉਹਨਾਂ ਨੂੰ, ਤੇ ਦੂਜੇ ਪਾਸੇ ਕਿਸਾਨਾਂ ਨੂੰ ਵੀ। ਜੀ ਹਾਂ, ਕਿਸਾਨਾਂ ਦੇ ਚੰਡੀਗੜ੍ਹ ਮੋਰਚੇ ਦਾ ਵੀ ਅਸੀਂ ਜ਼ਿਕਰ ਕਰਾਂਗੇ। ਇੱਕ ਪਾਸੇ ਸੀਐਮ ਦੀ ਦੋ ਟੋਕ ਹੈ ਤਾਂ ਦੂਜੇ ਪਾਸੇ ਕਿਸਾਨਾਂ ਦੀ ਤਿਆਰੀ ਹੈ ਤੇ ਇਸ ਵਿਚਾਲੇ ਪੁਲਿਸ ਦਾ ਐਕਸ਼ਨ ਵੀ ਹੈ। ਤੇ ਗੱਲ 2 ਕਰੋੜ ਰੁਪਏ ਦੀ ਠੱਗੀ ਦੀ ਵੀ ਕਰਾਂਗੇ ਜੋ ਇੱਕ ਡੈਰੀ ਮਾਲਕ ਦੇ ਨਾਲ ਹੋਈ ਹੈ, ਤੇ ਗੱਲ ਪਾਸਟਰ ਦੇ ਉੱਤੇ ਲੱਗੇ ਇਲਜ਼ਾਮਾਂ ਤੇ ਵੀ, ਕਿਉਂਕਿ ਮਹਿਲਾ ਕਮਿਸ਼ਨ ਨੇ ਇਸ ਦਾ ਨੋਟਿਸ ਲਿਆ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨਾਂ ਦੀ। ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਤੇ ਚੰਡੀਗੜ੍ਹ ਕੂਚ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਮੁਖੀ ਜੋਗਿੰਦਰ ਸਿੰਘ ਉਗਰਾਹਾਂ ਦਾ ਇੱਕ ਵੱਡਾ ਬਿਆਨ ਆਇਆ ਤੇ ਉਗਰਾਹਾਂ ਕਹਿ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਨੂੰ ਕਿ ਤੁਸੀਂ ਚੰਡੀਗੜ੍ਹ ਕੂਚ ਕਰੋ ਪਰ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਨਿਕਲੋ, ਜਿੱਥੇ ਪੁਲਿਸ ਰੋਕੇਗੀ ਉੱਥੇ ਹੀ ਤੁਸੀਂ ਧਰਨਾ ਲਗਾ ਦਿਓ, ਖਾਲੀ ਥਾਂ ਦੇ ਉੱਤੇ ਖਾਲੀ ਰੋਡ ਦੇਖ ਕੇ ਧਰਨਾ ਲਗਾਓ। ਉਗਰਾਹਾਂ ਦੇ ਵੱਲੋਂ ਇਹ ਵੀ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਹਾਈਵੇ ਜਾਮ ਨਾ ਕਰਨ ਦੀ ਅਪੀਲ ਵੀ ਹੈ ਔਰ ਇਹ ਵੀ ਕਿਹਾ ਗਿਆ ਹੈ ਕਿ ਅੱਗੇ ਦੀ ਰਣਨੀਤੀ ਬੁੱਧਵਾਰ ਸ਼ਾਮ ਨੂੰ ਉਲੀਕੀ ਜਾਵੇਗੀ। ਤਾਂ ਬਹੁਤ ਇੰਪੋਰਟੈਂਟ ਹੈ ਇਸ ਸਮੇਂ। ਕਾਬਲੇ ਗੌਰ ਇਹ ਹੈ ਕਿ ਪਹਿਲਾਂ ਇੱਕ ਤਾਂ ਉਗਰਾਹਾਂ ਦੀ ਸਟੇਟਮੈਂਟ ਆਈ ਸੀ ਜੋਗਿੰਦਰ ਸਿੰਘ ਉਗਰਾਹਾਂ ਦੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਕੂਚ ਕਰੋ ਬੁੱਧਵਾਰ ਨੂੰ 5 ਤਰੀਕ ਹੈ ਤੇ ਜਿਹੜੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਤੇ ਇਸ ਵਿਚਾਲੇ ਇਹ ਜ਼ਿਕਰ ਹੋ ਰਿਹਾ ਸੀ ਕਿ ਵਾਕਈ ਹੀ ਚੰਡੀਗੜ੍ਹ ਕੂਚ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕਾਮਯਾਬ ਹੋਵੇਗੀ, ਕਿਉਂਕਿ ਬਹੁਤ ਸਾਰੇ ਆਗੂਆਂ ਨੂੰ ਡਿਟੇਨ ਕੀਤਾ ਗਿਆ ਜਾਂ ਫਿਰ ਨਜ਼ਰਬੰਦ ਇੱਕ ਤਰੀਕੇ ਨਾਲ ਕੀਤਾ ਗਿਆ ਤੇ ਇਸ ਦੇ ਬਾਵਜੂਦ ਵੀ ਚੰਡੀਗੜ੍ਹ ਕੂਚ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ। ਤੇ ਚੰਡੀਗੜ੍ਹ ਕੂਚ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਦੀ ਸਟੇਟਮੈਂਟ ਹੈ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਆਪਣੇ ਸਹਿਯੋਗੀਆਂ ਨੂੰ, ਵੱਖ-ਵੱਖ ਜਥੇਬੰਦੀਆਂ ਦੇ ਕਿਸਾਨਾਂ ਨੂੰ ਕਿ ਤੁਸੀਂ ਚੰਡੀਗੜ੍ਹ ਵਾਲੇ ਪਾਸੇ ਕੂਚ ਕਰੋ, ਪਰ ਜਿੱਥੇ ਤੁਹਾਨੂੰ ਰੋਕ ਲਿਆ ਜਾਵੇ, ਜਿੱਥੇ ਪੁਲਿਸ ਤੁਹਾਨੂੰ ਰੋਕ ਲਵੇ, ਉੱਥੇ ਬੈਠ ਕੇ ਹੀ ਧਰਨਾ ਦੇਣਾ ਸ਼ੁਰੂ ਕਰ ਦਿਓ। ਤੇ ਇਸ ਦਾ ਦੂਜਾ ਮਤਲਬ ਇਹ ਵੀ ਨਿਕਲਦਾ ਕਿ ਧਰਨੇ ਦਾ ਕਿ ਰੋਡ ਬਲੌਕ ਹੋ ਜਾਵੇ। ਪਰ ਜੋਗਿੰਦਰ ਸਿੰਘ ਉਗਰਾਹਾਂ ਨੇ ਸਟੇਟਮੈਂਟ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਰੋਡ ਜਾਮ ਨਹੀਂ ਕਰਨੀ, ਰੋਡ ਜਾਮ ਨਹੀਂ ਕੀਤੀ ਜਾਏਗੀ, ਬਲਕਿ ਧਰਨਾ ਤੁਸੀਂ ਖਾਲੀ ਥਾਂ ਦੇਖ ਕੇ ਜ਼ਰੂਰ ਲਗਾ ਦਿਓ।
ਨਹੀਂ ਰੋਕਣੀ, ਕਿਸੇ ਖਾਲੀ ਥਾਂ ਤੇ ਬੈਠਣਾ, ਸੜਕ ਛੱਡ ਕੇ ਬੈਠਣਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਸਾਨੂੰ 34 ਸੈਕਟਰ ਦੇ ਵਿੱਚ ਜਾਂ ਚੰਡੀਗੜ੍ਹ ਜਾਣ ਤੋਂ ਰੋਕਣ ਦਾ ਫੈਸਲਾ ਕੀਤਾ ਹੈ, ਉਹਨਾਂ ਦਾ ਮਤਲਬ ਇਹ ਹੈ ਕਿ ਸਾਨੂੰ ਬਦਨਾਮ ਕਰਨਾ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ। ਇਹ ਸਾਡੇ ਤੇ ਸਾਨੂੰ ਬਦਨਾਮ ਕਰਨ ਦੀ ਖਾਤਰ ਪੰਜਾਬ ਸਰਕਾਰ ਨੇ ਜਿਹੜੀ ਇਹ ਖੇਡ ਖੇਡੀ ਹੈ, ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ। ਤੁਸੀਂ ਕੱਲ੍ਹ ਨੂੰ ਇਹ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਕਰਨਾ ਹੈ। ਕੌਮੀ ਸ਼ਾਹ ਮਾਰਗਾਂ ਤੇ, ਰਾਸ਼ਟਰੀ ਸੜਕਾਂ ਤੇ, ਜਨਰਲ ਜੀਟੀ ਰੋਡਾਂ ਦੇ ਉੱਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਹੈ।
ਤਾਂ ਕਿਸਾਨਾਂ ਦੇ ਵੱਲੋਂ ਆਪਣੇ ਐਕਸ਼ਨ ਪਲਾਨ ਦੇ ਤਹਿਤ ਹੀ ਅੱਗੇ ਵਧਣ ਦੀ ਗੱਲ ਹੋ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਕਾਬਲੇ ਗੌਰ ਵੀ ਹੈ ਕਿ ਜੇਕਰ ਜਿੱਥੇ ਰੋਕਿਆ ਜਾਂਦਾ ਹੈ, ਕਿਆਸ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਹੈ ਕਿ ਉਹਨਾਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਰੋਕਿਆ ਜਾਵੇ ਕਿ ਤਾਂ ਕਿ ਚੰਡੀਗੜ੍ਹ ਵਾਲੇ ਪਾਸੇ ਨਾ ਆ ਸਕਣ। ਤਾਂ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਵੀ ਕਹਿ ਰਹੇ ਨੇ ਕਿ ਜਿੱਥੇ ਰੋਕਿਆ ਗਿਆ ਫਿਰ ਤੁਸੀਂ ਉੱਥੇ ਹੀ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ। ਤਾਂ ਇਸ ਦਾ ਮਤਲਬ ਇਹ ਹੈ ਹੋ ਸਕਦਾ ਹੈ ਕਿ ਕੋਈ ਸੰਗਰੂਰ ਦੇ ਵਿੱਚ ਰੋਕਿਆ ਜਾਵੇ, ਕੋਈ ਬਰਨਾਲੇ ਰੋਕਿਆ ਜਾਵੇ, ਕੋਈ ਰਾਜਪੁਰੇ ਰੋਕ ਲਿਆ ਜਾਵੇ, ਕੋਈ ਜ਼ੀਰਕਪੁਰ ਰੋਕਿਆ ਜਾਵੇ। ਤਾਂ ਜਿੱਥੇ-ਜਿੱਥੇ ਰੋਕਿਆ ਜਾਏਗਾ ਉੱਥੇ ਧਰਨੇ ਪ੍ਰਦਰਸ਼ਨ ਸ਼ੁਰੂ ਹੋਣਗੇ। ਔਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਅਗਲੀ ਰਣਨੀਤੀ ਆਪਾਂ ਬੁੱਧਵਾਰ ਸ਼ਾਮ ਨੂੰ ਉਲੀਕਾਂਗੇ। ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਕਿਸਾਨਾਂ ਦੇ ਪ੍ਰਦਰਸ਼ਨ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਪੂਰਾ ਐਕਸ਼ਨ ਪਲਾਨ ਤਿਆਰ ਕੀਤਾ ਗਿਆ। ਪੁਲਿਸ ਨੇ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਸਣੇ ਐਸਕੇਐਮ ਦੇ ਕਈ ਆਗੂਆਂ ਨੂੰ ਡਿਟੇਨ ਕੀਤਾ। ਦਰਅਸਲ ਸੋਮਵਾਰ ਨੂੰ ਕਿਸਾਨਾਂ ਦੇ ਨਾਲ ਮੁੱਖ ਮੰਤਰੀ ਮਾਨ ਦੀ ਬੈਠਕ ਚੰਡੀਗੜ੍ਹ 'ਚ ਹੋਈ ਸੀ, ਜੋ ਬੇਨਤੀਜਾ ਰਹੀ। ਕਿਸਾਨਾਂ ਨੇ ਬਾਹਰ ਆ ਕੇ ਇਲਜ਼ਾਮ ਲਗਾਇਆ ਕਿ ਸੀਐਮ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਅਤੇ ਗੁੱਸੇ 'ਚ ਆ ਕੇ ਉੱਠ ਕੇ ਚਲੇ ਗਏ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ? ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ, 3 ਘੰਟੇ, 4 ਘੰਟੇ, ਹਨਾ? ਇਹ ਕੋਈ ਗੱਲ ਹੈ?
ਉਧਰ ਕਿਸਾਨਾਂ ਨੂੰ ਡਿਟੇਨ ਕੀਤੇ ਜਾਣ ਦੇ ਉੱਤੇ ਵਿਰੋਧੀ ਸਰਕਾਰ ਦੇ ਉੱਤੇ ਹਮਲਾਵਰ ਨੇ।
ਕਿਸੇ ਵੀ ਚੀਜ਼ ਦਾ ਪੰਜਾਬ ਦਾ ਮੁੱਖ ਮੰਤਰੀ ਜੇ ਇਸ ਤਰ੍ਹਾਂ ਸੰਗਠਨਾਂ ਨਾਲ ਗੱਲ ਕਰੇਗਾ ਨਹੀਂ ਔਰ ਪੈਨਿਕ ਕ੍ਰੀਏਟ ਕਰੇਗਾ, ਗੁੱਸਾ ਆਏਗਾ, ਉਹਦੇ ਨਾਲ ਗੱਲ ਵਿਗੜ ਜਾਣੀ ਹੈ।
ਸਰਕਾਰ ਨੇ ਲਗਾਤਾਰ ਵੱਡੀਆਂ ਤੋਂ ਵੱਡੀਆਂ ਮੀਟਿੰਗਾਂ ਕੀਤੀਆਂ ਤੇ ਜੋ ਕਿਸਾਨ ਕਹਿੰਦੇ ਸੀ ਉਹ ਸੁਣ ਕੇ ਅਗਲੀ ਮੀਟਿੰਗ ਦਾ ਏਜੰਡਾ ਦੇ ਦਿੰਦੇ ਸੀ, ਭਾਈ ਇਸ ਵਾਰ ਨਹੀਂ ਸਹਿਮਤੀ ਬਣੀ ਤਾਂ ਅਗਲੀ ਸਹੀ, ਤੇ ਦਿੱਲੀੋਂ ਚੰਡੀਗੜ੍ਹ ਜਾਂਦੇ।
ਇਸ ਵਿਚਾਲੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਦਾ ਸੱਦਾ ਦਿੱਤਾ ਹੈ।
ਪੰਜਾਬ ਦੀਆਂ ਬਹੁਤ ਸਾਰੀਆਂ ਮਸਲੇ, ਬਹੁਤ ਸਾਰੀਆਂ ਗੱਲਾਂ ਅਸੀਂ ਬੈਠ ਕੇ ਹੱਲ ਕਰਨੀਆਂ ਹੁੰਦੀਆਂ। ਉਹ ਸਦਾ ਲਈ ਇਹ ਚਲੋ ਕਈ ਵਾਰੀ ਗੱਲਬਾਤ ਟੁੱਟ ਵੀ ਜਾਂਦੀ ਹੈ, ਕੋਈ ਏਡੀ ਵੱਡੀ ਗੱਲ ਨਹੀਂ। ਤਾਂ ਜ਼ਰੂਰ ਅਸੀਂ ਇੱਕ ਦੂਸਰੇ ਨਾਲ, ਮੈਂ ਤਾਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਹਮੇਸ਼ਾ ਕਹਿੰਦਾ ਹੁੰਦਾ ਹਾਜ਼ਰ ਹੈ, ਜਦੋਂ ਵੀ ਉਹ ਕਿਸੇ ਗੱਲ ਕੋਈ ਲੈ ਕੇ ਆਉਣ, ਜਿਹੜਾ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਕਰੀਦਾ।
ਕਾਬਲੇ ਗੌਰ ਹੈ ਕਿ ਬੁੱਧਵਾਰ ਨੂੰ ਵੱਡੀ ਗਿਣਤੀ 'ਚ ਕਿਸਾਨਾਂ ਨੇ ਚੰਡੀਗੜ੍ਹ ਵਾਲੇ ਪਾਸੇ ਕੂਚ ਕਰਨ ਦਾ ਐਲਾਨ ਕੀਤਾ ਹੈ ਔਰ ਇਸ ਦੇ ਵਿਚਾਲੇ ਖੂਬ ਤਿਆਰੀ ਵੀ ਕੀਤੀ ਗਈ ਹੈ। ਹੁਣ ਗੱਲਬਾਤ ਕਦੋਂ ਤੁਰੇਗੀ ਦੁਬਾਰਾ ਜਾਂ ਨਹੀਂ ਤੁਰੇਗੀ, ਇੱਕ ਵੱਡਾ ਸਵਾਲ ਹੈ, ਪਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਾਲੇ ਪਾਸੇ ਨੂੰ ਚਾਲੇ ਪਾਉਣ ਨੂੰ ਤਿਆਰ ਨੇ। ਖੈਰ, ਜਦੋਂ ਗੱਲਬਾਤ ਟੁੱਟੇ, ਗੱਲਬਾਤ ਸਿਰੇ ਨਾ ਚੜੇ ਤੇ ਇਸ ਵਿਚਾਲੇ ਅੰਦੋਲਨ ਵਾਲੇ ਰਾਹ ਦੇ ਉੱਤੇ ਕਿਸਾਨ ਇੱਕ ਵਾਰ ਫਿਰ ਤੋਂ ਤੁਰ ਪੈਣ ਤੇ ਸੀਐਮ ਕਹਿਣ ਕਿ ਮੋਰਚਾ ਤੇ ਮੀਟਿੰਗਾਂ ਇਕੱਠੇ ਨਹੀਂ ਚੱਲ ਸਕਦੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ, ਕਿਸਾਨਾਂ ਦੇ ਪ੍ਰਦਰਸ਼ਨ ਦੇ ਮੱਦੇਨਜ਼ਰ ਚੰਡੀਗੜ੍ਹ ਪੁਲਿਸ ਨੇ ਟ੍ਰੈਫਿਕ ਐਡਵਾਈਜ਼ਰੀ ਜਾਰੀ ਕੀਤੀ ਹੈ। ਚੰਡੀਗੜ੍ਹ ਪੁਲਿਸ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ Zirakpur barrier, Phainda barrier, sector 48 49 dividing road, sector 49 50 jail road, Mataur barrier, Kajheri Chowk, furniture market, Badheri barrier, Palsaura barrier, Nawan Gaon barrier ਅਤੇ ਮੁੱਲਾਂਪੁਰ ਬੈਰੀਅਰ ਵਾਲੇ ਪਾਸੇ ਯਾਤਰਾ ਕਰਨ ਤੋਂ ਬਚਣ।
5 ਮਾਰਚ ਨੂੰ ਕਿਸਾਨਾਂ ਵੱਲੋਂ ਐਲਾਨ ਕੀਤਾ ਕਿ ਚੰਡੀਗੜ੍ਹ ਐਂਟਰ ਹੋਣਗੇ ਔਰ ਸੈਕਟਰ 34 ਦੇ ਵਿੱਚ ਆ ਕੇ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਹਾਲਾਂਕਿ 34 ਸੈਕਟਰ ਦੀ ਪਰਮਿਸ਼ਨ ਉਹਨਾਂ ਨੂੰ ਨਹੀਂ ਮਿਲੀ ਹੈ ਔਰ ਜਿਹੜੀ ਮੀਟਿੰਗ ਹੋਈ ਸੀ ਮੁੱਖ ਮੰਤਰੀ ਦੇ ਨਾਲ, ਉਹ ਵੀ ਬੇਨਤੀਜਾ ਰਹੀ ਹੈ। ਲੇਕਿਨ ਦੂਜੇ ਪਾਸੇ 5 ਮਾਰਚ ਦਾ ਐਲਾਨ ਕੀਤਾ ਗਿਆ ਹੈ। ਚੰਡੀਗੜ੍ਹ ਪੁਲਿਸ ਪੂਰੀ ਤਰ੍ਹਾਂ ਤਿਆਰੀ ਕਰ ਰਹੀ ਹੈ।
ਐਸਕੇਐਮ ਨੇ ਬੁੱਧਵਾਰ ਨੂੰ ਚੰਡੀਗੜ੍ਹ ਦੇ ਵਿੱਚ ਆਉਣ ਦੀ ਗੱਲ ਕਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਹੀ ਸਰਕਾਰ ਨੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਬਾਵਜੂਦ ਇਸ ਦੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਹੈ। ਤਾਂ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੀ ਤਿਆਰੀ ਹੈ। ਦੂਜੇ ਪਾਸੇ punjab police ਵੀ ਹੋ ਸਕਦਾ ਹੈ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਰੋਕਦੀ ਹੋਈ ਨਜ਼ਰ ਆਵੇ। ਅਗਲਾ ਪੁਆਇੰਟ ਇਹ ਵੀ ਹੈ ਕਿ ਜੇਕਰ ਤੁਸੀਂ ਚੰਡੀਗੜ੍ਹ ਵਾਲੇ ਪਾਸੇ ਆ ਰਹੇ ਹੋ, ਚੰਡੀਗੜ੍ਹ ਤੁਹਾਨੂੰ ਕੋਈ ਕੰਮ ਹੈ, ਤਾਂ ਫਿਰ ਇਹਨਾਂ ਰੂਟਸ ਦੇ ਉੱਤੇ ਜ਼ਰੂਰ ਧਿਆਨ ਰੱਖਿਓ ਕਿ ਤੁਸੀਂ ਚੰਡੀਗੜ੍ਹ ਕਿਹੜੇ ਰੂਟ ਤੋਂ ਐਂਟਰੀ ਕਰਨੀ ਹੈ। ਖੈਰ, ਜਦੋਂ ਐਡਵਾਈਜ਼ਰੀ ਜਾਰੀ ਹੋਵੇ, ਤੁਹਾਡੇ ਤੱਕ ਪਹੁੰਚੇ ਔਰ ਆਪਾਂ ਐਡਵਾਈਜ਼ਰੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਮੰਜ਼ਿਲ ਵੱਲ ਵਧੀਏ, ਫਿਰ ਫਰਕ ਤਾਂ ਪੈਂਦਾ ਹੈ, ਖੱਜਲ ਖੁਆਰੀ ਬਚਦੀ ਹੈ। ਇਸ ਕਰਕੇ ਜ਼ਰੂਰੀ ਹੈ ਕਿ ਤੁਸੀਂ ਧਿਆਨ ਦੇਣਾ। ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਰੈਵਨਿਊ ਅਧਿਕਾਰੀਆਂ ਦੀ। ਸਰਕਾਰ ਦੀ ਚੇਤਾਵਨੀ ਦੇ ਬਾਅਦ ਵੀ ਵਿਰੋਧ ਜਾਰੀ ਹੈ। ਪੰਜਾਬ ਰੈਵਨਿਊ ਐਸੋਸੀਏਸ਼ਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੰਮ ਕਰ ਰਹੇ ਹਾਂ ਪਰ ਰਜਿਸਟਰੀਆਂ ਨਹੀਂ।
ਰਜਿਸਟਰੀਆਂ ਦਾ ਕੰਮ ਸ਼ੁੱਕਰਵਾਰ ਤੱਕ ਦੇ ਲਈ ਅਸੀਂ ਬੰਦ ਕੀਤਾ ਹੋਇਆ ਹੈ। ਔਰ ਇਹ ਵੀ ਕਿਹਾ ਕਿ ਜਦੋਂ ਤੱਕ ਗੱਲਬਾਤ ਨਹੀਂ, ਉਸ ਸਮੇਂ ਤੱਕ ਰਜਿਸਟਰੀਆਂ ਨਹੀਂ। ਅਸੀਂ ਕਰਪਸ਼ਨ ਦੇ ਬਿਲਕੁਲ ਖਿਲਾਫ ਹਾਂ, ਇਹ ਐਸੋਸੀਏਸ਼ਨ ਕਹਿ ਰਹੀ ਹੈ। ਸਾਡੇ ਪੂਰੇ ਡਿਪਾਰਟਮੈਂਟ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਮੁੱਖ ਮੰਤਰੀ ਨੇ ਸ਼ਾਮ 5 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਸੀ। ਡੈਡਲਾਈਨ ਸੀ ਕਿ 5 ਵਜੇ ਤੱਕ ਤੁਸੀਂ ਆਪਣੇ ਕੰਮ ਦੇ ਉੱਤੇ ਪਰਤ ਆਓ। ਕੰਮ ਦੇ ਉੱਤੇ ਪਰਤਣ ਦਾ ਇਹ ਮਤਲਬ ਹੈ ਕਿ ਆ ਕੇ ਰਜਿਸਟਰੀਆਂ ਕਰੋ ਜਾਂ ਜਿਹੜੇ ਵੀ ਤੁਹਾਡੀਆਂ ਡਿਊਟੀਆਂ ਨੇ ਉਹਨਾਂ ਨੂੰ ਨਿਭਾਓ, ਤੇ ਜੇਕਰ ਉਹ ਨਹੀਂ ਨਿਭਾਈਆਂ ਜਾਂਦੀਆਂ ਤਾਂ ਫਿਰ ਅਸੀਂ ਸਸਪੈਂਸ਼ਨ ਵਾਲੇ ਪਾਸੇ ਵੱਧ ਜਾਵਾਂਗੇ। 5 ਵਜੇ ਤੋਂ ਬਾਅਦ ਵੀ ਜਦੋਂ ਗੱਲਬਾਤ ਹੋਈ ਐਸੋਸੀਏਸ਼ਨ ਦੇ ਅਧਿਕਾਰੀਆਂ ਦੇ ਨਾਲ, ਉਹਨਾਂ ਨੇ ਕਿਹਾ ਕਿ ਅਸੀਂ ਕਲੀਅਰ ਹੈ ਕਿ ਜਦੋਂ ਤੱਕ ਇਹ ਧੱਕੇਸ਼ਾਹੀ ਬੰਦ ਨਹੀਂ ਹੁੰਦੀ, ਅਸੀਂ ਰਜਿਸਟਰੀਆਂ ਸ਼ੁਰੂ ਨਹੀਂ ਕਰਾਂਗੇ। ਸਰਕਾਰ ਕਹਿ ਰਹੀ ਹੈ ਕਿ ਅਸੀਂ ਕਰਪਸ਼ਨ ਦੇ ਖਿਲਾਫ ਐਕਸ਼ਨ ਕਰ ਰਹੇ ਹਾਂ, ਤੇ ਦੂਜੇ ਪਾਸੇ ਇਲਜ਼ਾਮ ਹੈ ਜਿਹੜੇ ਅਧਿਕਾਰੀ ਨੇ, ਰੈਵਨਿਊ ਅਧਿਕਾਰੀ ਨੇ, ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਨੇ, ਉਹਨਾਂ ਦਾ ਤਰਕ ਹੈ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਵਿਜੀਲੈਂਸ ਨੂੰ ਭੇਜ ਕੇ ਦਹਿਸ਼ਤ ਫੈਲਾਈ ਜਾ ਰਹੀ ਹੈ ਤਹਿਸੀਲ ਦਫ਼ਤਰਾਂ ਦੇ ਵਿੱਚ।
ਸਟ੍ਰਾਈਕ ਸਾਡੀ ਕਦੇ ਵੀ ਨਹੀਂ ਸੀ, ਕੱਲ੍ਹ ਵੀ ਨਹੀਂ ਸੀ ਸਾਡੀ ਸਟ੍ਰਾਈਕ, ਅੱਜ ਵੀ ਨਹੀਂ ਸੀ।
ਪਰ ਕੰਮ ਨਹੀਂ ਨਾ ਹੋ ਰਹੇ ਸਰ, ਰਜਿਸਟਰੀਆਂ ਰੁਕ ਗਈਆਂ।
ਕੰਮ, ਮੇਰੀ ਬੇਨਤੀ ਸੁਣੋ ਨਾ, ਕੱਲਾ ਰਜਿਸਟਰੀਆਂ ਦਾ ਕੰਮ ਹੀ ਨਹੀਂਗਾ, ਰੈਵਨਿਊ ਦੇ ਹੋਰ ਬੜੀ ਤਰ੍ਹਾਂ ਦੇ 20 ਤਰ੍ਹਾਂ ਦੇ ਕੰਮ ਹੁੰਦੇ ਆ, ਤਾਂ ਉਹ ਅਸੀਂ ਸਾਰੇ ਕਰ ਰਹੇ ਹਾਂ। ਰਜਿਸਟਰੀਆਂ ਦਾ ਮਤਲਬ, ਰਜਿਸਟਰੀਆਂ ਨਾ ਕਰਨ ਦਾ ਮਤਲਬ ਜਾਂ ਇਹ ਕਰਨ ਦਾ ਮਤਲਬ ਇਹ ਸੀ ਕਿ ਅੱਜ ਸਰਕਾਰ ਨਾਲ ਸਾਡੀ ਗੱਲ ਜੇ ਟੁੱਟ ਜਾਂਦੀ 11 ਵਜੇ ਜਦੋਂ ਮੀਟਿੰਗ ਬੁਲਾਈ ਸੀ, ਹੋ ਸਕਦਾ ਸੀ ਅਸੀਂ ਉਹ ਵੀ ਰਿਜ਼ਿਊਮ ਕਰ ਲੈਂਦੇ, ਜੇ ਸਾਨੂੰ ਭਰੋਸਾ ਦਿੱਤਾ ਜਾਂਦਾ ਜਾਂ ਸਾਨੂੰ ਇਹ ਕਿਹਾ ਜਾਂਦਾ ਵੀ ਤੁਹਾਨੂੰ ਐਟਮੋਸਫੀਅਰ ਵਧੀਆ ਦਿੱਤਾ ਜਾਊਗਾ, ਤੁਹਾਡੇ ਨਾਲ ਧੱਕਾ ਨਹੀਂ ਹੋਊਗਾ, ਨਜਾਇਜ਼ ਕਿਸੇ ਨੂੰ ਫੜਿਆ ਨਹੀਂ ਜਾਊਗਾ, ਜਿਹੜਾ ਬੰਦਾ ਦੋਸ਼ੀ ਹੋਊਗਾ ਉਹਨੂੰ ਹੀ ਫੜਿਆ ਜਾਊਗਾ।
ਜੀ।
ਜਿਹੜੀ ਤੁਹਾਡੀ ਜਗਸੀਰ ਸਿੰਘ ਵਾਲੀ ਗੱਲ ਆ, ਉਹਨੂੰ ਇਨਕੁਆਇਰੀ 'ਚ ਸ਼ਾਮਲ ਕਰਕੇ ਅਸੀਂ ਉਹਨੂੰ ਦੁਬਾਰਾ ਸੁਣ ਲੈਂਦੇ ਹਾਂ, ਫਿਰ ਵੇਖ ਲਾਂਗੇ।
ਠੀਕ ਹੈ।
ਅਸੀਂ ਇਹ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਜਗਸੀਰ ਸਿੰਘ ਨੂੰ ਤੁਸੀਂ ਕਲੀਨ ਚਿੱਟ ਦੇ ਦਿਓ, ਸਾਡੀ ਐਸੋਸੀਏਸ਼ਨ ਇਹ ਨਹੀਂ ਕਹਿੰਦੀ।
ਠੀਕ ਹੈ। ਤਾਂ ਪੂਰਾ ਵਿਵਾਦ ਤਾਂ ਫਿਲਹਾਲ ਸ਼ਾਂਤ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ, ਪਰ ਦੂਜੇ ਪਾਸੇ ਵੱਖ-ਵੱਖ ਅਧਿਕਾਰੀਆਂ ਦੀ ਡਿਊਟੀ ਜ਼ਰੂਰ ਲਗਾ ਦਿੱਤੀ ਗਈ। ਜੀ ਹਾਂ, ਪੰਜਾਬ ਦੇ ਵਿੱਚ ਰੈਵਨਿਊ ਅਧਿਕਾਰੀਆਂ ਦੀ ਸਾਮੂਹਿਕ ਛੁੱਟੀ ਦੇ ਉੱਤੇ cm mann ਦੀ ਵੀ ਤਲਖ ਨਜ਼ਰ ਨਜ਼ਰ ਆ ਰਹੀ। ਰੈਵਨਿਊ ਅਧਿਕਾਰੀਆਂ ਦੀ ਛੁੱਟੀ ਤੋਂ ਲੋਕਾਂ ਨੂੰ ਹੋ ਰਹੀ ਪਰੇਸ਼ਾਨੀ ਨੂੰ ਦੇਖਦੇ ਹੋਏ cm bhagwant mann ਨੇ ਤਹਿਸੀਲਦਾਰਾਂ ਨੂੰ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਹੁਣ ਲੋਕ ਤੈਅ ਕਰਨਗੇ ਕਿ ਉਹ ਛੁੱਟੀ ਤੋਂ ਬਾਅਦ ਕਿੱਥੇ ਅਤੇ ਕਦੋਂ ਜੁਆਇਨ ਕਰਨਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ।
ਇਸ ਦੇ ਨਾਲ ਹੀ cm mann ਨੇ ਖਰੜ ਤੇ ਜ਼ੀਰਕਪੁਰ ਸਣੇ ਕੁਝ ਹੋਰ ਤਹਿਸੀਲਾਂ ਦਾ ਵੀ ਦੌਰਾ ਕੀਤਾ। ਨਾਲ ਹੀ ਹੜਤਾਲ ਦੇ ਉੱਤੇ ਚੱਲ ਰਹੇ ਮੁਲਾਜ਼ਮਾਂ ਨੂੰ ਜਲਦ ਡਿਊਟੀ ਜੁਆਇਨ ਕਰਨ ਦੇ ਆਦੇਸ਼ ਦਿੱਤੇ।
ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ। ਲੋਕਾਂ ਦੇ ਦਿਲ ਦੀ ਜਾਣਨ ਵਾਲੀ ਆ, ਜਿੰਨਾ ਦੁਖੀ ਕੀਤੇ ਇਹਨਾਂ ਨੇ।
ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ, ਸਾਰਾ ਪਤਾ ਜੀ। ਮੈਂ ਪਿੰਡਾਂ ਚੋਂ ਨਿਕਲਿਆ ਹੋਇਆ।
ਜ਼ਿਕਰ ਖਾਸ ਹੈ ਕਿ ਬੀਤੇ ਦਿਨੀ ਇੱਕ ਤਹਿਸੀਲਦਾਰ ਦੇ ਉੱਤੇ ਵਿਜੀਲੈਂਸ ਦੇ ਐਕਸ਼ਨ ਤੋਂ ਬਾਅਦ ਰੈਵਨਿਊ ਅਧਿਕਾਰੀਆਂ ਦੇ ਨਾਲ ਤਹਿਸੀਲਦਾਰ ਸਮੂਹਿਕ ਛੁੱਟੀ ਦੇ ਉੱਤੇ ਚਲੇ ਗਏ ਨੇ ਔਰ ਇਹ ਮਾਮਲਾ ਫਿਲਹਾਲ ਸ਼ਾਂਤ ਹੁੰਦਾ ਨਜ਼ਰ ਵੀ ਨਹੀਂ ਆ ਰਿਹਾ। ਤਹਿਸੀਲਦਾਰਾਂ ਦੀ ਇਸ ਮਾਸ ਲੀਵ ਜਾਂ ਮਾਸ ਸਟ੍ਰਾਈਕ ਦੇ ਨਾਲ ਲੋਕਾਂ ਦੇ ਕੰਮ ਦੇ ਉੱਤੇ ਅਸਰ ਨਾ ਹੋਵੇ, ਇਸ ਦੇ ਲਈ ਵੀ ਪੰਜਾਬ ਸਰਕਾਰ ਨੇ ਫੈਸਲਾ ਲਿਆ ਤੇ ਬਦਲਵੇਂ ਪ੍ਰਬੰਧ ਕਰਨ ਦਾ ਦਾਅਵਾ ਕੀਤਾ। ਅਤੇ ਸੂਬੇ ਦੇ ਵਿੱਚ ਪੀਸੀਐਸ ਅਧਿਕਾਰੀ, ਕਾਨੂੰਗੋ ਅਤੇ ਸੀਨੀਅਰ ਅਧਿਕਾਰੀਆਂ ਨੂੰ ਰਜਿਸਟ੍ਰੇਸ਼ਨ ਅਤੇ ਤਹਿਸੀਲਦਾਰ ਦੇ ਅਧਿਕਾਰ ਖੇਤਰ ਦੇ ਵਿੱਚ ਆਉਣ ਵਾਲੇ ਕੰਮਾਂ ਨੂੰ ਕਰਨ ਦੀ ਪਾਵਰ ਦੇਣ ਦੇ ਆਦੇਸ਼ ਦਿੱਤੇ ਗਏ।
ਜ਼ਿਲ੍ਹੇ ਦੇ ਵਿੱਚ ਜਿਹੜੇ ਪੀਸੀਐਸ ਅਫਸਰ ਆ, ਉਹਨਾਂ ਨੂੰ ਕੰਮ ਦਿੱਤਾ ਜਾ ਸਕਦਾ ਹੈ ਔਰ ਇਸ ਤੋਂ ਬਿਨਾਂ ਜਿਹੜੇ ਸਾਡੇ ਸੀਨੀਅਰ ਅਸਿਸਟੈਂਟ ਔਰ ਫੀਲਡ ਕਾਨੂੰਗੋ, ਜਿਨ੍ਹਾਂ ਨੇ ਨਾਇਬ ਤਹਿਸੀਲਦਾਰ ਦੇ ਪੇਪਰ ਪਾਸ ਕੀਤੇ ਹੋਏ ਨੇ ਅਗਲੀ ਪ੍ਰਮੋਸ਼ਨ ਦੇ ਲਈ, ਉਹਨਾਂ ਨੂੰ ਅਸੀਂ ਬਤੌਰ ਸਬ ਰਜਿਸਟਰਾਰ ਔਰ ਜੁਆਇੰਟ ਸਬ ਰਜਿਸਟਰਾਰ ਅਪਾਇੰਟ ਕਰ ਸਕਦੇ ਹਾਂ।
ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੀ ਇਹਨਾਂ ਨੂੰ ਤੇਜ਼ ਪ੍ਰਭਾਵ ਦੇ ਨਾਲ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਸਾਫ਼ ਕੀਤਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਰੈਵਨਿਊ ਅਧਿਕਾਰੀਆਂ ਦੇ ਦਬਾਅ ਦੇ ਵਿੱਚ ਨਹੀਂ ਆਉਣ ਵਾਲੇ। ਖੈਰ, ਜਦੋਂ ਦੋਵੇਂ ਪਾਸੇ ਤੋਂ ਤਲਖੀ ਨਜ਼ਰ ਆਵੇ ਫਿਰ ਫਰਕ ਤਾਂ ਪੈਂਦਾ ਹੈ ਆਮ ਲੋਕਾਂ ਨੂੰ, ਪਰ ਸਰਕਾਰ ਦਾਅਵਾ ਕਰ ਰਹੀ ਹੈ ਕਿ ਫਰਕ ਨਹੀਂ ਪਏਗਾ ਆਮ ਲੋਕਾਂ ਨੂੰ, ਕਿਉਂਕਿ ਅਸੀਂ ਬਦਲਵੇਂ ਪ੍ਰਬੰਧ ਕਰ ਦਿੱਤੇ ਨੇ ਕਿ ਬਾਕੀ ਤਹਿਸੀਲਦਾਰਾਂ ਦੀ ਡਿਊਟੀ ਕਾਨੂੰਗੋ ਜਾਂ ਹੋਰ ਅਧਿਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਮਹੀਨਿਆਂ 'ਚ ਕਰਦੇ ਹੋਏ ਨਜ਼ਰ ਆਉਣਗੇ। ਫਿਲਹਾਲ ਸਥਿਤੀ ਜਾਂ ਸਰਕਾਰ ਦਾ ਦਾਅਵਾ ਇਹੀ। ਉਧਰ ਰੈਵਨਿਊ ਅਧਿਕਾਰੀਆਂ ਦੀ ਸਮੂਹਿਕ ਛੁੱਟੀ ਦੇ ਵਿਚਾਲੇ ਵਿਜੀਲੈਂਸ ਨੇ ਮਾਨਸਾ ਦੇ ਕਸਬਾ ਮੋਗਾ ਦੇ ਵਿੱਚ ਤੈਨਾਤ ਪਟਵਾਰੀ ਨੂੰ ਰਿਸ਼ਵਤ ਲੈਂਦੇ ਹੋਏ ਕਾਬੂ ਕੀਤਾ। ਇਲਜ਼ਾਮ ਹੈ ਕਿ ਪਟਵਾਰੀ ਅਮਨਦੀਪ ਸਿੰਘ ਨੇ ਇੱਕ ਸ਼ਖਸ ਤੋਂ ਜ਼ਮੀਨ ਦਾ ਇੰਤਕਾਲ ਦਰਜ ਕਰਨ ਦੇ ਲਈ 4000 ਰੁਪਏ ਰਿਸ਼ਵਤ ਮੰਗੀ, ਪਰ ਸ਼ਿਕਾਇਤਕਰਤਾ ਨੇ ਉਸ ਦੀ ਆਡੀਓ ਰਿਕਾਰਡਿੰਗ ਕਰ ਲਈ ਅਤੇ ਫਿਰ ਮਾਮਲੇ 'ਚ ਵਿਜੀਲੈਂਸ ਨੂੰ ਸ਼ਿਕਾਇਤ ਦਰਜ ਕਰਵਾਈ, ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ ਵਿਜੀਲੈਂਸ ਨੇ ਜਾਲ ਵਿਛਾਇਆ ਅਤੇ ਪਟਵਾਰੀ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ। ਵਿਜੀਲੈਂਸ ਨੇ ਭ੍ਰਿਸ਼ਟਾਚਾਰ ਰੋਕੂ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਿਕਰ ਖਾਸ ਹੈ ਕਿ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਪੰਜਾਬ ਸਰਕਾਰ ਸਖਤ ਹੈ ਅਤੇ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਐਕਸ਼ਨ ਜਾਰੀ ਹੈ। ਖੈਰ, ਇਹ ਸਭ ਦੇ ਵਿਚਾਲੇ ਇਸ ਪਟਵਾਰੀ ਜਿਸ ਦੇ ਉੱਤੇ ਇਲਜ਼ਾਮ ਨੇ, ਇਲਜ਼ਾਮ ਸੱਚੇ ਨੇ ਝੂਠੇ ਨੇ ਜਾਂਚ ਦਾ ਵਿਸ਼ਾ ਹੈ, ਪਰ ਇਸ ਪਟਵਾਰੀ ਨੇ ਜੇ ਰਿਸ਼ਵਤ ਦਿੱਤੀ ਹੈ ਤਾਂ ਇਸ ਦੀ ਹਿੰਮਤ ਦੀ ਵੀ ਦਾਦ ਦੇਣੀ ਹੋਏਗੀ ਕਿ ਪੂਰੇ ਪੰਜਾਬ ਦੇ ਵਿੱਚ ਰੌਲਾ ਪਿਆ ਐਂਟੀ ਕਰਪਸ਼ਨ ਮੁਹਿੰਮ ਦਾ ਤੇ ਇਸ ਵਿਚਾਲੇ ਵੀ ਇਹ ਪਟਵਾਰੀ ਸਾਹਿਬ ਰਿਸ਼ਵਤ ਲੈ ਰਹੇ ਸੀ। ਖੈਰ, ਜਦੋਂ ਤੁਸੀਂ ਭ੍ਰਿਸ਼ਟਾਚਾਰ ਦੇ ਰੌਲੇ ਦੇ ਵਿਚਾਲੇ ਵੀ ਭ੍ਰਿਸ਼ਟਾਚਾਰ ਕਰਦੇ ਹੋਏ ਫੜੇ ਜਾਵੋ ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਗੱਲ ਡਰੋਨ ਦੀ। ਪੰਜਾਬ ਦੇ ਵਿੱਚ ਡਰੋਨ ਦੇ ਨਾਲ ਹੋਣ ਵਾਲੀ ਨਸ਼ਾ ਤਸਕਰੀ ਰੋਕਣ ਦੇ ਲਈ ਸੂਬਾ ਸਰਕਾਰ ਐਂਟੀ ਡਰੋਨ ਸਿਸਟਮ ਤਿਆਰ ਕਰੇ।
ਇਸ ਦੇ ਲਈ ਸਰਕਾਰ ਨੇ ਐਂਟੀ ਡਰੋਨ ਸਥਾਪਿਤ ਕਰਨ ਵਾਲੀਆਂ ਕੰਪਨੀਆਂ ਦੇ ਟ੍ਰਾਇਲ ਲਏ, ਜਿਸ ਦੇ ਲਈ 3 ਕੰਪਨੀਆਂ ਪਹੁੰਚੀਆਂ ਸਨ, ਜਿਨ੍ਹਾਂ ਨੇ ਆਪਣੇ ਐਡਵਾਂਸ ਸਿਸਟਮ ਦਾ ਡੈਮੋ ਦਿੱਤਾ। ਟ੍ਰਾਇਲ ਦੇ ਦੌਰਾਨ ਨਸ਼ਾ ਮੁਕਤੀ ਕਮੇਟੀ ਦੇ ਪ੍ਰਧਾਨ ਹਰਪਾਲ ਸਿੰਘ ਚੀਮਾ, ਕੈਬਨਿਟ ਮੰਤਰੀ ਅਮਨ ਅਰੋੜਾ ਤੇ ਡੀਜੀਪੀ ਗੌਰਵ ਯਾਦਵ ਵੀ ਮੌਜੂਦ ਰਹੇ।
ਡੀਜੀਪੀ ਸਾਹਿਬ ਦੇ ਕਾਫੀ ਦੇਰ ਤੋਂ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਕਰ ਰਹੇ ਸੀਗੇ, ਸਟੱਡੀ ਕਰ ਰਹੇ ਸੀਗੇ, ਤੇ ਜਿਨ੍ਹਾਂ ਵਿੱਚੋਂ ਅੱਜ ਤਿੰਨ ਕੰਪਨੀਆਂ ਨੇ ਜਿਹੜੀਆਂ ਸਰਕਾਰੀ ਤੇ ਪ੍ਰਾਈਵੇਟ, ਜਿਨ੍ਹਾਂ ਦੀ best of best technology available ਹੈ, ਜਿਹੜੇ ਕਿ ਸਿਰਫ ਔਰ ਸਿਰਫ ਇੰਡੀਅਨ ਡਿਫੈਂਸ ਫੋਰਸਿਸ ਨੂੰ ਹੀ ਨਹੀਂ, ਕਈ ਬਾਹਰਲੇ ਮੁਲਕਾਂ ਨੂੰ ਵੀ ਜਿਨ੍ਹਾਂ ਨੇ ਟੈਕਨੋਲੋਜੀ ਸਪਲਾਈ ਕੀਤੀ ਹੈ, ਉਹਨਾਂ ਨੂੰ ਸ਼ਾਰਟਲਿਸਟ ਕਰਕੇ ਪੰਜਾਬ ਸਰਕਾਰ ਨੇ, punjab police ਨੇ ਅੱਜ ਇੱਥੇ ਡੈਮੋ ਦੇ ਲਈ ਇਨਵਾਈਟ ਕੀਤਾ।
ਡੀਜੀਪੀ ਨੇ ਦੱਸਿਆ ਕਿ ਜ਼ਿਆਦਾਤਰ ਤਸਕਰੀ ਡਰੋਨ ਦੇ ਜ਼ਰੀਏ ਹੋ ਰਹੀ ਹੈ ਅਤੇ ਵਾਰ ਔਨ ਡਰੱਗਸ ਦੇ ਤਹਿਤ ਲਿਆ ਗਿਆ ਇੱਕ ਸਖਤ ਐਕਸ਼ਨ ਹੈ।
ਨਹੀਂ, ਇਹ ਦੇਖੋ, ਕਾਫੀ ਤਕਰੀਬਨ ਮੈਜੋਰਿਟੀ, ਜਿਵੇਂ ਮੰਤਰੀ ਸਾਹਿਬ ਨੇ ਦੱਸਿਆ, ਮੈਜੋਰਿਟੀ ਜਿਹੜੀ ਹੈਗੀ ਉਹ through across the border smuggling ਹੋ ਰਹੀ ਹੈ। ਸੋ ਇਸ ਕਰਕੇ ਇੱਕ ਬੜੀ well thought out synergic strategy ਬਣਾ ਕੇ ਤੇ ਅਸੀਂ ਇਸ ਤੇ ਜਿਹੜਾ ਹੈਗਾ ਇੱਕ ਵਾਰ ਔਨ ਡਰੱਗਸ ਪੰਜਾਬ ਸਰਕਾਰ ਨੇ ਲਾਂਚ ਕੀਤੀ ਹੈ, ਤਾਂ ਇਸ ਦਾ ਇੱਕ ਅਹਿਮ ਪਾਰਟ ਹੋਊਗਾ।
ਪੰਜਾਬ ਸਰਕਾਰ ਦੇ ਮੁਤਾਬਿਕ ਨਸ਼ੇ ਦੇ ਨਾਲ ਨਜਿੱਠਣ ਦੇ ਲਈ ਬਾਰਡਰ ਦੇ ਉੱਤੇ ਸੈਕੰਡ ਲਾਈਨ ਆਫ ਡਿਫੈਂਸ ਤਿਆਰ ਕਰਨ ਦੀ ਜ਼ਰੂਰਤ ਹੈ, ਜਿਸ ਦੇ ਲਈ ਸਰਕਾਰ ਛੇਤੀ ਐਡਵਾਂਸ ਸਿਸਟਮ ਖਰੀਦਣ ਦੀਆਂ ਤਿਆਰੀਆਂ 'ਚ ਹੈ। ਔਰ ਇਸ ਸਮੇਂ ਦੀ ਬਹੁਤ ਵੱਡੀ ਸਮੱਸਿਆ ਵੀ ਹੈ ਕਿ ਜਿਸ ਤਰੀਕੇ ਨਾਲ ਡਰੋਨ ਦੇ ਜ਼ਰੀਏ, ਖਾਸ ਤੌਰ ਤੇ ਜਦੋਂ ਧੁੰਦ ਦੇ ਦਿਨ ਹੁੰਦੇ ਨੇ, ਦਿਖਦਾ ਨਹੀਂ ਤੁਹਾਨੂੰ 10 ਮੀਟਰ 20 ਮੀਟਰ ਤੇ ਵੀ, 10 ਫੁੱਟ ਤੇ ਨਹੀਂ ਦਿਖਦਾ, ਤਾਂ ਉਸ ਸਮੇਂ ਇਸ ਤਰੀਕੇ ਦੇ ਜਿਹੜੇ ਡਰੋਨ ਹੁੰਦੇ ਨੇ ਉਹਨਾਂ ਦੇ ਜ਼ਰੀਏ ਹਥਿਆਰ, ਨਸ਼ਾ ਪਾਕਿਸਤਾਨ ਵਾਲੇ ਪਾਸੇ ਤੋਂ ਇਸ ਪਾਸੇ ਆਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਡਰੋਨ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਕਿ ਦੁਨੀਆ ਦਾ ਪਹਿਲਾ ਡਰੋਨ ਕਿਹੜਾ ਸੀ, ਕਿਹੜਾ ਡਰੋਨ ਦੁਨੀਆ ਨੇ ਸਭ ਤੋਂ ਪਹਿਲਾਂ ਦੇਖਿਆ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ। A MQ-1 Predator, option B Gatling Bug, ਜਾਂ ਆਪਸ਼ਨ ਸੀ ਰੀਪਰ ਡਰੋਨ, ਜਾਂ ਆਪਸ਼ਨ D RQ-4 Global Hawk। ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ ਇਸ ਸਵਾਲ ਦਾ ਜਵਾਬ। ਹੁਣ ਖਬਰ ਤਰਨਤਾਰਨ ਤੋਂ। ਤਰਨਤਾਰਨ ਕੌਂਸਲ ਚੋਣਾਂ ਦੇ ਵਿੱਚ ਆਜ਼ਾਦ ਉਮੀਦਵਾਰ ਦੀ ਜਿੱਤ ਵਾਰਡ ਨੰਬਰ 3 ਤੋਂ ਹੋਈ ਹੈ। ਜੀ ਹਾਂ, ਵਾਰਡ ਨੰਬਰ 3 ਤੋਂ ਜਿੱਤੇ ਨੇ ਆਜ਼ਾਦ ਉਮੀਦਵਾਰ ਪਰਵਿੰਦਰ ਕੌਰ। 100 ਵੋਟਾਂ ਦੇ ਫਰਕ ਦੇ ਨਾਲ ਉਹਨੇ ਜਿੱਤ ਹਾਸਲ ਕਰ ਲਈ। ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਪਤਨੀ ਨੂੰ ਵੋਟਾਂ ਦੇ ਵਿੱਚ ਹਰਾ ਦਿੱਤਾ। ਆਮ ਆਦਮੀ ਪਾਰਟੀ ਦੀ ਉਮੀਦਵਾਰ ਨਵਜੋਤ ਕੌਰ ਹੁੰਦਲ ਨੂੰ 100 ਵੋਟਾਂ ਦੇ ਫਰਕ ਦੇ ਨਾਲ ਹਰਾਇਆ ਔਰ ਜਿੱਤ ਤੋਂ ਬਾਅਦ ਆਪਣੇ ਸਮਰਥਕਾਂ ਦੇ ਨਾਲ ਖੂਬ ਰੈਲੀ ਜਾਂ ਜਸ਼ਨ ਮਨਾਉਂਦੇ ਹੋਏ ਵੀ ਨਜ਼ਰ ਆਏ ਨੇ। ਪਰਵਿੰਦਰ ਕੌਰ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਸੀ ਔਰ ਉੱਥੇ ਵਿਧਾਇਕ ਦੀ ਪਤਨੀ ਚੋਣ ਮੈਦਾਨ ਦੇ ਵਿੱਚ ਸੀ ਤੇ ਉਹਨਾਂ ਨੂੰ ਹਰਾ ਕੇ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਵਾਰਡ ਨੰਬਰ 3 ਤੋਂ ਜਿੱਤ ਹਾਸਲ ਕੀਤੀ ਹੈ। ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀ ਚੋਣ ਹੋਈ ਸੀ।
ਨੰਬਰ 3 ਤੋਂ ਸ਼੍ਰੀਮਤੀ ਕੁਲਵਿੰਦਰ ਕੌਰ, ਚੋਣ ਨਿਸ਼ਾਨ ਸਿਲੰਡਰ ਸੀ। ਬਹੁਤ ਵੱਡਾ ਸਾਡੇ ਨਾਲ ਅੱਜ ਜੋ ਵੀ ਹੋਇਆ, ਪ੍ਰੈਸ ਦੇ ਸਾਹਮਣੇ ਹੋਇਆ। ਮੌਜੂਦਾ ਸਰਕਾਰ ਨੇ ਹਰ ਹੱਥਕੰਡਾ ਵਰਤਿਆ ਜੀ। ਬੂਥ ਕੈਪਚਰਿੰਗ ਹੋਈ, ਡਾਂਗ ਸੋਟਾ ਚੱਲਿਆ, ਬੰਦੇ ਅਰੈਸਟ ਹੋਏ ਜੀ। ਬਸ ਜੋ ਕਰ ਸਕਦੇ ਸੀ ਸਾਰਾ ਕੁਝ ਹੋਇਆ ਜੀ, ਪਰ ਗੁਰੂ ਮਹਾਰਾਜ ਨੇ ਸਾਡੇ ਸਿਰ ਤੇ ਹੱਥ ਰੱਖਿਆ, ਸੱਚਾਈ ਦੀ ਜਿੱਤ ਹੋਈ ਜੀ। ਬਹੁਤ ਵੱਡਾ ਮਾਣ ਸਤਿਕਾਰ ਸਾਨੂੰ ਅੱਜ ਮਿਲਿਆ ਆ ਇੱਥੇ ਸਾਰੀ ਵਾਰਡ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਆ ਕੇ ਸਾਥ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਔਰ ਤਰਨਤਾਰਨ ਨਗਰ ਕੌਂਸਲ ਦਾ ਮੈਂ ਜ਼ਿਕਰ ਕਰਾਂਗਾ, ਜਿਸ ਦੇ ਵਾਰਡ ਨੰਬਰ 3 ਜਿਸ ਦਾ ਨਤੀਜਾ ਆਇਆ ਹੈ। ਵਾਰਡ ਨੰਬਰ 3 ਦੇ ਵਿੱਚ ਕਥਿਤ ਤੌਰ ਤੇ ਬੂਥ ਨੰਬਰ 5, 6 ਅਤੇ 7 ਨੂੰ ਕੈਪਚਰ ਕਰਨ ਦੇ ਇਲਜ਼ਾਮ ਲੱਗੇ। ਇਹ ਮਾਮਲਾ ਵੀ ਉੱਥੋਂ ਸਾਹਮਣੇ ਆਇਆ। ਇਲਜ਼ਾਮ ਹੈ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਕੁਝ ਲੋਕਾਂ ਨੇ ਪੋਲਿੰਗ ਬੂਥ ਦੇ ਉੱਤੇ ਕਬਜ਼ਾ ਜਮਾ ਲਿਆ ਅਤੇ ਪੋਲਿੰਗ ਏਜੰਟਾਂ ਨੂੰ ਬਾਹਰ ਕੱਢ ਦਿੱਤਾ ਗਿਆ, ਜਿਸ ਦਾ ਵਿਰੋਧ ਕਰਨ ਦੇ ਉੱਤੇ ਕਥਿਤ ਤੌਰ ਤੇ ਬਾਹਰ ਤੋਂ ਲੋਕਾਂ ਨੇ ਕੁੱਟਮਾਰ ਕੀਤੀ ਅਤੇ ਸੀਸੀਟੀਵੀ ਵੀ ਬੰਦ ਕਰ ਦਿੱਤੇ ਗਏ।
ਭਾਜੀ, ਉਹਨੇ ਕਿਹਾ ਮੈਨੂੰ ਬੰਦਿਆਂ ਦਾ ਨਹੀਂ ਪਤਾ, ਚਾਰ ਪੰਜ ਬੰਦੇ ਆਏ ਆ, ਉਹਨਾਂ ਨੇ ਪਹਿਲਾਂ ਕੈਮਰੇ ਤਾਰਾਂ ਲਾਈਆਂ ਤੇ ਲਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਮੈਨੂੰ ਬਾਹਰ ਕੱਢਤਾ ਤੇ ਬਸ ਉਹ ਆਹ ਗੱਲ ਹੋਈ ਜੀ।
ਪਾਰਟੀ ਕਿਹੜੀ ਹੈ ਉਹ ਜਿਹਨੇ ਕੋ ਕੈਪਟਨ ਕੀਤਾ?
ਭਾਜੀ, ਮੈਨੂੰ ਪਾਰਟੀ ਦਾ ਨਾਂ ਨਹੀਂ ਪਤਾ ਕਿਸੇ ਦਾ ਵੀ, ਮੈਂ ਐਵੇਂ ਤੈਨੂੰ ਕਵਾਂ। ਤੇ ਬਾਕੀ ਇੰਨਾ ਮੈਨੂੰ ਪਤਾ ਆਮ ਆਦਮੀ ਦੇ ਮੈਨੂੰ ਜ਼ਿਆਦਾ ਪ੍ਰਸ਼ਾਸਨ ਲੱਗਦਾ ਕਿਉਂਕਿ ਪੁਲਿਸ ਉਹਨਾਂ ਨਾਲ ਰਲੀ ਹੋਈ ਹੈ।
ਤੇ ਫਿਰ ਉਹ ਕਿਸ ਤਰ੍ਹਾਂ ਹੋ ਸਕਦਾ ਵਾ?
ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਬੂਥ ਕੈਪਚਰਿੰਗ ਵਰਗੀ ਕੋਈ ਘਟਨਾ ਨਹੀਂ ਹੋਈ।
ਨਹੀਂ ਜੀ, ਕੋਈ ਗੱਲ ਨਹੀਂ ਹੈ। ਬਾਹਰੋਂ ਕੁਛ ਆਏ ਸੀ ਵੋਟਾਂ ਜਿਨ੍ਹਾਂ ਤੇ ਆਬਜੈਕਸ਼ਨ ਕੀਤਾ ਗਿਆ, ਉਹਨਾਂ ਨੂੰ ਚੈੱਕ ਕਰਕੇ ਡੰਟੀ ਬਾਹਰ ਭੇਜ ਦਿੱਤਾ। ਬੂਥ ਕੈਪਚਰਿੰਗ ਵਾਲੀ ਕੋਈ ਗੱਲ ਨਹੀਂ ਆਈ। ਅਮਨ ਮਾਨ ਨਾਲ ਵੋਟਾਂ ਜਿਹੜੀਆਂ ਸੰਪੂਰਨ ਹੋਈਆਂ।
ਹਾਲਾਂਕਿ ਪੁਲਿਸ ਨੇ ਇਹ ਵੀ ਕਿਹਾ ਕਿ ਜੇਕਰ ਅਜਿਹਾ ਕੋਈ ਮਾਮਲਾ ਉਹਨਾਂ ਦੇ ਸਾਹਮਣੇ ਆਇਆ ਤਾਂ ਕਾਨੂੰਨੀ ਕਾਰਵਾਈ ਕਰਾਂਗੇ। ਬੂਥ ਕੈਪਚਰਿੰਗ ਦੇ ਇਲਜ਼ਾਮਾਂ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਔਰ ਫਰਕ ਤਾਂ ਪੈਂਦੇ ਦੇ ਵਿੱਚ ਵੇਲਾ ਹੋ ਚੱਲਿਆ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਜ਼ਿਕਰ ਕਰਾਂਗੇ ਬੁਲਡੋਜ਼ਰ ਐਕਸ਼ਨ ਦਾ। ਬੁਲਡੋਜ਼ਰ ਐਕਸ਼ਨ ਤੁਸੀਂ ਲਗਾਤਾਰ ਦੇਖ ਰਹੇ ਹੋ, ਪਰ ਇਸ ਦੇ ਉੱਤੇ ਸਵਾਲ ਚੁੱਕੇ ਗਏ ਨੇ। ਪੂਰਾ ਮਾਮਲਾ ਕੀ ਹੈ, ਕੌਣ ਚੁੱਕ ਰਿਹਾ ਹੈ ਸਵਾਲ, ਬ੍ਰੇਕ ਤੋਂ ਬਾਅਦ। ਪੰਜਾਬ ਦੇ ਵਿੱਚ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਦੀ ਨਿਯੁਕਤੀ ਕਰ ਦਿੱਤੀ ਗਈ ਹੈ। cm mann ਨੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਗਾਏ ਨੇ। 88 ਮਾਰਕੀਟ ਕਮੇਟੀਆਂ ਦੇ ਚੇਅਰਮੈਨ ਨਿਯੁਕਤ ਕਰ ਦਿੱਤੇ ਗਏ। cm mann ਨੇ ਸੋਸ਼ਲ ਮੀਡੀਆ ਦੇ ਉੱਤੇ ਇਸ ਦੀ ਜਾਣਕਾਰੀ ਦਿੱਤੀ। ਸਾਰਿਆਂ ਨੂੰ ਨਵੀਂ ਜ਼ਿੰਮੇਵਾਰੀ ਦੀਆਂ ਸ਼ੁਭਕਾਮਨਾਵਾਂ। ਵਲੰਟੀਅਰ ਸਾਹਿਬਾਨ ਤਨਦੇਹੀ ਦੇ ਨਾਲ ਜ਼ਿੰਮੇਵਾਰੀ ਨਿਭਾਉਣਗੇ। ਖੈਰ, ਆਮ ਤੌਰ ਤੇ ਜਿਹੜੀਆਂ ਚੇਅਰਮੈਨੀਆਂ ਵੰਡੀਆਂ ਜਾਂਦੀਆਂ ਨੇ, ਉਸ ਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ, ਜੋ ਮੈਂ ਜ਼ਿਕਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਹੁੰਦੇ ਆ, ਕਈਆਂ ਨੂੰ ਟਿਕਟ ਨਹੀਂ ਮਿਲ ਪਾਉਂਦੀ, ਕੋਈ ਮੰਤਰੀ ਨਹੀਂ ਬਣ ਪਾਉਂਦਾ ਜਾਂ ਕਿਸੇ ਨੂੰ ਕੋਈ ਹੋਰ ਅਹੁਦਾ ਨਹੀਂ ਮਿਲ ਪਾਉਂਦਾ, ਤਾਂ ਫਿਰ ਇਸ ਤਰੀਕੇ ਨਾਲ ਮਾਰਕੀਟ ਕਮੇਟੀ ਦੀ ਚੇਅਰਮੈਨੀ ਜਾਂ ਹੋਰ ਜਿਹੜੇ ਵੱਖ-ਵੱਖ ਡਿਪਾਰਟਮੈਂਟ ਹੁੰਦੇ ਨੇ, ਉਹਨਾਂ ਦੀ ਕਮਾਨ ਦੇ ਕੇ ਵੀ ਕਿਤੇ ਨਾ ਕਿਤੇ ਪਾਰਟੀ ਦੇ ਕਾਡਰ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਕਰੀਬ 3 ਸਾਲ ਬਾਅਦ ਜਿਹੜਾ ਇਹ ਫੈਸਲਾ ਲਿਆ ਗਿਆ, 88 ਮਾਰਕੀਟ ਕਮੇਟੀ ਦੇ ਚੇਅਰਮੈਨ ਜਿਹੜੇ ਲਗਾਏ ਗਏ ਨੇ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇੱਕ ਝਟਕੇ ਦੇ ਵਿੱਚ 88 ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾ ਦਿੱਤੇ ਗਏ। ਪੰਕਜ ਕਪਾਹੀ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਨੇ, ਉਹਨਾਂ ਤੋਂ ਰੁਖ ਕਰਦੇ ਹਾਂ।
ਪੰਕਜ ਦਾ ਰੁਖ ਕਰਦੇ। ਪੰਕਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? 88 ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾਏ ਗਏ ਨੇ।
ਦੇਖੋ, ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਜਿਹੜੇ ਵਲੰਟੀਅਰ ਹੁੰਦੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪਾਰਟੀ ਐਡਜਸਟਮੈਂਟ ਕਰੇਗੀ, ਉਹ ਇੰਤਜ਼ਾਰ ਲੰਮੇ ਸਮੇਂ ਤੋਂ ਕਰ ਰਹੇ ਸੀਗੇ, ਤਾਂ ਹੁਣ ਇਹ ਫੈਸਲਾ ਲਿੱਤਾ ਗਿਆ। ਕਿਤੇ ਨਾ ਕਿਤੇ 2027 ਵਾਲੇ ਪਾਸੇ ਵੀ ਆਪਣੇ ਵਲੰਟੀਅਰ ਜਾਂ ਆਪਣੇ ਵਰਕਰਾਂ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਦਿੱਲੀ ਇਲੈਕਸ਼ਨ ਤੋਂ ਬਾਅਦ ਕਈ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਬਦਲੀਆਂ ਬਦਲੀਆਂ ਸਰਕਾਰ ਦੇ ਵਿੱਚ ਵੀ ਨਜ਼ਰ ਆ ਰਹੀਆਂ ਨੇ। ਔਰ ਹੁਣ 88 ਨਵੇਂ ਜਿਹੜੇ ਨੇ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਲਗਾਏ ਗਏ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਦੋ ਅੰਮ੍ਰਿਤਸਰ ਦੇ ਵਿੱਚ ਅਟਾਰੀ ਤੇ ਸੀਮਾ ਸੋਢੀ ਹੋਰਾਂ ਨੂੰ ਥਾਂ ਦਿੱਤੀ। ਔਰ ਇਸੇ ਤਰੀਕੇ ਨਾਲ ਬਰਨਾਲਾ ਦੀ ਗੱਲ ਕੀਤੀ ਜਾਵੇ, ਪਰਮਿੰਦਰ ਭੰਗੂ ਹੋਰਾਂ ਨੂੰ ਲਗਾਇਆ ਗਿਆ ਬਰਨਾਲੇ ਦੇ ਵਿੱਚ, ਗੁਰਜੋਤ ਹੋਰਾਂ ਨੂੰ ਵੀ ਲਗਾਇਆ ਗਿਆ। ਇਸੇ ਤਰੀਕੇ ਨਾਲ ਬਠਿੰਡਾ ਦੇ ਵਿੱਚ ਬਲਜੀਤ ਬੱਲੀ ਹੋਰਾਂ ਨੂੰ। ਇਹ ਸਾਰੇ ਨਾਮ ਜਿਹੜੇ ਨੇ ਟੀਵੀ ਸਕਰੀਨ ਤੇ ਵੀ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਨਵੀਂ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦੇ ਵੱਲੋਂ ਨਿਯੁਕਤੀ ਜਿਹੜੀ ਹੈ ਉਹ ਕੀਤੀ ਗਈ ਹੈ, ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ।
ਸ਼ੁਕਰੀਆ ਪੰਕਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਜੋ ਜ਼ਿਕਰ ਪੰਕਜ ਕਰ ਰਹੇ ਨੇ, ਡੈਫੀਨਿਟਲੀ ਤੁਸੀਂ ਇਸ ਨੂੰ ਦਿੱਲੀ ਇਲੈਕਸ਼ਨ ਦੇ ਨਾਲ ਜੋੜ ਕੇ ਦੇਖ ਸਕਦੇ ਹੋ ਜਾਂ ਫਿਰ ਇਸ ਨੂੰ ਜੋੜਿਆ ਜਾਏਗਾ, ਕਿਉਂਕਿ ਦਿੱਲੀ ਇਲੈਕਸ਼ਨ ਦੇ ਵਿੱਚ ਹਾਰ ਤੋਂ ਬਾਅਦ ਹੁਣ 2027 ਦੇ ਵਿੱਚ ਪੰਜਾਬ ਦੀ ਚੁਣੌਤੀ ਆਮ ਆਦਮੀ ਪਾਰਟੀ ਦੇ ਸਾਹਮਣੇ ਡੈਫੀਨਿਟਲੀ ਹੈਗੀ ਹੈ ਤੇ ਉਸ ਤੋਂ ਕਿਵੇਂ ਪਾਰ ਪਾਣਾ। ਤਾਂ ਪਾਰ ਪਾਉਣ ਦਾ ਸਭ ਤੋਂ ਪਹਿਲਾ ਫਾਰਮੂਲਾ ਇਹੀ ਹੁੰਦਾ ਹੈ ਕਿ ਜਿਹੜੇ ਪਾਰਟੀ ਦੇ ਵਰਕਰ ਨੇ ਉਹਨਾਂ ਦੇ ਵਿੱਚ ਜੋਸ਼ ਭਰਿਆ ਜਾਵੇ ਤੇ ਉਹਨਾਂ ਦੇ ਜਿਹੜੇ ਕੰਸਰਨਸ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਵਿਧਾਇਕ ਜਿਹੜੇ ਹੈਗੇ ਨੇ ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਜਿਹੜੇ ਐਸਐਸਪੀ ਡੀਸੀਜ਼ ਨੇ ਉਹਨਾਂ ਨੂੰ ਆਦੇਸ਼ ਦਿੱਤੇ ਗਏ। ਇਹ ਵੀ ਤੈਅ ਕੀਤਾ ਗਿਆ ਕਿ ਜੇ ਵਿਧਾਇਕ ਜੇਕਰ ਕੋਈ ਭ੍ਰਿਸ਼ਟਾਚਾਰ ਦਾ ਮਾਮਲਾ ਆਉਂਦਾ ਹੈ ਤਾਂ ਫਿਰ ਉਹਦੀ ਜਵਾਬਦੇਹੀ ਹੋਏਗੀ। ਇੱਕ ਤਰੀਕੇ ਨਾਲ ਇਹ ਵੀ ਮੈਸੇਜ ਅਧਿਕਾਰੀਆਂ ਤੱਕ ਪਹੁੰਚਾਇਆ ਗਿਆ ਕਿ ਵਿਧਾਇਕਾਂ ਦੀ ਗੱਲ ਤੁਹਾਨੂੰ ਸੁਣਨੀ ਹੋਵੇਗੀ। ਫਿਰ ਦੂਜੇ ਪਾਸੇ ਜੇ ਮੈਂ ਜ਼ਿਕਰ ਕਰਾਂ, ਇਹ ਜਿਹੜੀ 88 ਚੇਅਰਮੈਨੀਆਂ ਵੰਡੀਆਂ ਗਈਆਂ ਨੇ, ਇਸ ਦਾ ਬਹੁਤ ਸਿੱਧਾ ਜਿਹਾ ਮਤਲਬ ਹੈ ਕਿ ਜਿਹੜਾ ਕਾਡਰ ਹੈ ਉਸ ਨੂੰ ਨਾਲ ਜੋੜਨ ਦੀ ਕੋਸ਼ਿਸ਼ ਹੈ ਕਿ ਜੇ ਇੱਕ ਇਲਾਕੇ ਦੇ ਵਿੱਚ ਮਾਰਕੀਟ ਕਮੇਟੀ ਦਾ ਕੋਈ ਚੇਅਰਮੈਨ ਬਣ ਗਿਆ ਤਾਂ ਫਿਰ ਇੱਕ ਮੈਸੇਜ ਹੋ ਜਾਂਦਾ ਹੈ ਕਿ ਹਾਂ, ਹੋਰ ਵੀ ਕਿਸੇ ਦਾ ਨੰਬਰ ਲੱਗ ਸਕਦਾ ਹੈ, ਜੇ ਤੁਹਾਨੂੰ ਵਿਧਾਇਕੀ ਵਾਲੀ ਟਿਕਟ ਨਾ ਮਿਲੀ ਤਾਂ ਚੇਅਰਮੈਨੀ ਮਿਲ ਜਾਏਗੀ, ਮਾਰਕੀਟ ਕਮੇਟੀ ਦੀ ਚੇਅਰਮੈਨੀ ਮਿਲ ਜਾਏਗੀ, ਤਾਂ ਇਸ ਤਰੀਕੇ ਨਾਲ ਹੋਏਗਾ। ਸੀਐਮ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਕਾਬਲੇ ਗੌਰ ਹੈ, 2 ਅੰਮ੍ਰਿਤਸਰ ਦੇ ਵਿੱਚ ਅਟਾਰੀ ਤੇ ਰਈਆ ਔਰ ਇਸ ਤੋਂ ਬਾਅਦ ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ ਦੇ ਵਿੱਚ 3 ਸਬ ਡਿਵੀਜ਼ਨ ਨੇ, ਤਿੰਨਾਂ ਦੇ ਵਿੱਚ ਮਾਰਕੀਟ ਕਮੇਟੀ ਦੇ ਜਿਹੜੇ ਲਗਾਏ ਗਏ ਨੇ ਚੇਅਰਮੈਨ। ਉਸ ਤੋਂ ਬਾਅਦ ਫਾਜ਼ਿਲਕਾ, ਫਿਰੋਜ਼ਪੁਰ ਤੇ ਸੀਐਮ ਨੇ ਇਹ ਸਾਰੀ ਲਿਸਟ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਪਾਈ ਹੋਈ ਹੈ ਜਿਹੜੀ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ। ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਾਨਸਾ, ਮੋਗਾ ਔਰ ਮੁਕਤਸਰ ਸਾਹਿਬ, ਮੋਹਾਲੀ, ਪਠਾਨਕੋਟ, ਪਟਿਆਲਾ, ਰੋਪੜ, ਸੰਗਰੂਰ, ਮਲੇਰਕੋਟਲਾ, ਤਰਨਤਾਰਨ, ਯਾਨੀ ਕਿ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਉਹਨਾਂ ਦੇ ਚੇਅਰਮੈਨਾਂ ਦੀ ਨਿਯੁਕਤੀ ਕਰ ਦਿੱਤੀ ਗਈ ਹੈ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਸਿਆਸਤ ਦੀ, ਕਿਉਂਕਿ 27 ਨੂੰ ਲੈ ਕੇ ਹੀ ਮਾਰਕੀਟ ਕਮੇਟੀਆਂ ਦੇ ਚੇਅਰਮੈਨਾਂ ਦੀ ਨਿਯੁਕਤੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ 27 ਤੋਂ ਪਹਿਲਾਂ 32 ਵਾਲਾ ਦਾਅਵਾ ਕੀਤਾ ਜਾ ਰਿਹਾ ਪ੍ਰਤਾਪ ਬਾਜਵਾ ਦੇ ਵੱਲੋਂ। ਪ੍ਰਤਾਪ ਬਾਜਵਾ ਨੇ ਇੱਕ ਵਾਰ ਮੁੜ ਤੋਂ ਦਾਅਵਾ ਕੀਤਾ ਹੈ ਕਿ ਪੰਜਾਬ ਦੇ 32 ਆਮ ਆਦਮੀ ਪਾਰਟੀ ਵਿਧਾਇਕ ਉਹਨਾਂ ਦੇ ਸੰਪਰਕ ਦੇ ਵਿੱਚ ਨੇ। ਅਤੇ ਬਾਜਵਾ ਦੇ ਇਸ ਦਾਅਵੇ ਤੋਂ ਬਾਅਦ ਸੂਬੇ ਦੀ ਸਿਆਸਤ ਭਖ ਗਈ। ਬਾਜਵਾ ਨੇ ਕਿਹਾ ਕਿ ਦਲਜੀਤ ਦੋਸਾਂਝ ਦੇ ਸ਼ੋਅ ਦੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਕਾਂਗਰਸ ਦੇ ਵਿੱਚ ਐਡਵਾਂਸ ਟਿਕਟ ਬੁੱਕ ਕਰਵਾ ਰਹੇ ਨੇ।
जैसे दिलजीत दोसांझ के जो शो होता है, उसकी एडवांस बुकिंग होती है। जो अगले साल शो होगा, अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है।
ਇਹ ਪਤਾ ਲੱਗਿਆ ਕਿ ਉਹ ਆਪਦੇ ਭਰਾ ਦੇ ਜ਼ਰੀਏ ਉਹ ਬੀਜੇਪੀ ਦੇ ਵਿੱਚ ਆਲਰੇਡੀ ਸੈਟਿੰਗਾਂ ਨੇ ਜਿਹੜੀਆਂ ਉਹ ਕਰਦੇ ਫਿਰਦੇ ਨੇ, ਕਿਉਂਕਿ ਪਤਾ ਵੀ ਕਾਂਗਰਸ ਡੁੱਬਦਾ ਜਹਾਜ਼ ਹੈ, ਕਾਂਗਰਸ ਦਾ ਵੱਟਿਆ ਪੰਜਾਬ 'ਚ ਕੁਝ ਨਹੀਂ ਜਾਣਾ।
ਬਾਜਵਾ ਦੇ ਇਸ ਦਾਅਵੇ ਤੇ ਆਮ ਆਦਮੀ ਪਾਰਟੀ ਨੇ ਵੀ ਪਲਟਵਾਰ ਕੀਤਾ ਅਤੇ ਕਿਹਾ ਕਿ ਬਾਜਵਾ ਨੇ ਤਾਂ ਖੁਦ ਭਾਜਪਾ ਦੀ ਐਡਵਾਂਸ ਬੁਕਿੰਗ ਕਰਵਾਈ ਹੈ।
ਪ੍ਰੈਮਿਸਿਸ ਆਫ the Vidhan Sabha, ਮੈਂ ਫੇਰ ਗੱਲ ਕਹਿਣਾ ਕਿ ਇਹਨਾਂ ਦੇ 32 ਐਮਐਲਏ ਮੇਰੇ ਨਾਲ ਇਨ ਟੱਚ, ਮੇਰੇ ਐਮਐਲਏ ਨਹੀਂ, ਇਹਨਾਂ ਦੇ ਮੰਤਰੀ ਵੀ ਇਨ ਟੱਚ।
ਇੱਥੇ ਤੱਕ ਹੀ ਨਹੀਂ, ਬਲਕਿ ਅਮਨ ਅਰੋੜਾ ਨੇ ਬਾਜਵਾ ਦੀ ਬੈਂਗਲੁਰੂ ਫੇਰੀ ਤੇ ਵੀ ਸਵਾਲ ਚੁੱਕ ਦਿੱਤੇ, ਜਿਸ ਤੇ ਬਾਜਵਾ ਦਾ ਵੀ ਜਵਾਬ ਸਾਹਮਣੇ ਆਇਆ।
ਬੰਗਲੌਰ ਮੈਂ ਜ਼ਰੂਰ ਗਿਆ ਸੀ।